ਤੁਸੀਂ ਜੁੜੇ ਹੋ ਖਬਰਨਾਮਾ ਦੇ ਨਾਲ, ਜਗਤਾਰ ਸਿੰਘ ਸਰਦਾਰ ਸਵਾਲ ਕਰਦਾ ਏ। ਜਿਵੇਂ ਕਿ ਪਿਛਲੇ ਸਮੇਂ ਦੇ ਵਿੱਚ ਸ਼ੰਭੂ ਅਤੇ ਖਨੌਰੀ ਬਾਰਡਰ ਦੇ ਉੱਪਰ ਜੋ ਪੁਲਿਸ ਕਾਰਵਾਈ ਹੋਈ ਸੀ, ਜਿਸ ਤਰ੍ਹਾਂ ਧਰਨਾ ਚੁਕਾਇਆ ਗਿਆ ਸੀ, ਤਾਂ ਲਗਾਤਾਰ ਕਿਸਾਨਾਂ ਵੱਲੋਂ ਸਰਕਾਰਾਂ ਤੇ ਸਵਾਲ ਖੜੇ ਕੀਤੇ ਜਾ ਰਹੇ ਨੇ ਕਿ ਉਹਨਾਂ ਨਾਲ ਧੱਕੇਸ਼ਾਹੀ ਨਾਲ ਇਹ ਜਿਹੜਾ ਮੋਰਚਾ ਚੁਕਾਇਆ ਗਿਆ ਹੈ। ਤਾਂ ਦੂਜੇ ਪਾਸੇ ਇਸ ਸੰਘਰਸ਼ ਦੇ ਵਿੱਚ ਸਾਥ ਦੇ ਰਹੀਆਂ ਕੁਝ ਜਥੇਬੰਦੀਆਂ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਵੀ ਸਵਾਲ ਖੜੇ ਕੀਤੇ ਗਏ ਸੀ ਅਤੇ ਹੁਣ ਵੀ ਗੁਰਵਿੰਦਰ ਸਿੰਘ ਭੰਗੂ ਜੋ ਕਿਸਾਨ ਆਗੂ ਨੇ, ਉਹਨਾਂ ਵੱਲੋਂ ਵੀ ਜਗਜੀਤ ਸਿੰਘ ਡੱਲੇਵਾਲ ਅਤੇ ਕਾਕਾ ਕੋਟਲਾ ਉੱਪਰ ਸਵਾਲ ਖੜੇ ਕੀਤੇ ਗਏ ਨੇ ਕਿ ਇਹਨਾਂ ਵੱਲੋਂ ਡਿਕਟੇਟਰਸ਼ਿਪ ਕੀਤੀ ਗਈ ਹੈ ਅਤੇ ਪੈਸਿਆਂ ਦਾ ਵੀ ਗਬਨ ਕੀਤਾ ਗਿਆ ਹੈ। ਆਪਣੇ ਉੱਪਰ ਸਾਰੇ ਲੱਗ ਰਹੇ ਇਲਜ਼ਾਮਾਂ ਉੱਪਰ ਅੱਜ ਜਗਜੀਤ ਸਿੰਘ ਡੱਲੇਵਾਲ ਵੱਲੋਂ ਜਵਾਬ ਦਿੱਤਾ ਗਿਆ ਹੈ। ਤਾਂ ਤੁਸੀਂ ਵੀ ਸੁਣੋ ਉਹਨਾਂ ਦੀ ਜ਼ੁਬਾਨੀ ਕੀ ਕਿਹਾ ਉਹਨਾਂ ਨੇ ਜੋ ਆਪਣੇ ਉੱਪਰ ਲੱਗ ਰਹੇ ਨੇ ਇਲਜ਼ਾਮ।
ਭੰਗੂ ਵੱਲੋਂ ਇੱਕ ਐਲਾਨ ਕੀਤਾ ਗਿਆ ਕਿ ਜਿਹੜਾ ਖਨੌਰੀ ਬਾਰਡਰ ਤੇ ਮੋਰਚਾ ਚੱਲਦਾ ਸੀ, ਉਹ ਹਾਈਜੈਕ ਕਰ ਲਿਆ ਗਿਆ ਔਰ ਜਗਜੀਤ ਸਿੰਘ ਡੱਲੇਵਾਲਾ ਵੱਲੋਂ ਡਿਕਟੇਟਰਸ਼ਿਪ ਦੇ ਤੌਰ ਤੇ ਜਿਹੜਾ ਇਸ ਨੂੰ ਚਲਾਇਆ।
ਦੇਖੋ, Jagjit Singh Dallewal ਤਾਂ ਚਲਾ ਹੀ ਨਹੀਂ ਰਿਹਾ ਸੀਗਾ।
As a
ਡੱਲੇਵਾਲ ਤਾਂ ਮਰਨ ਵਰਤ ਤੇ ਪਿਆ ਸੀ ਔਰ ਭੰਗੂ ਸਾਹਿਬ ਹੋਰੀ ਮੇਰੇ ਕੋਲੇ ਮਤਲਬ ਪੈਰੀਂ ਹੱਥ ਗੋਡੀਂ ਹੱਥ ਲਾ ਕੇ ਬਾਪੂ ਕਹਿ ਕੇ ਜਾਂਦੇ ਰਹੇ ਨੇ। ਇਹਨਾਂ ਨੇ ਹੀ ਇੱਕ ਮੀਟਿੰਗ ਦੇ ਵਿੱਚ ਕਮੇਟੀ ਬਣਾਈ ਹੈ, ਰਿਕਾਰਡ ਤੇ ਹੈ। ਉਸ ਕਮੇਟੀ ਦੇ ਵਿੱਚ ਇੱਕ ਸਾਡੀ ਜਥੇਬੰਦੀ ਤੋਂ ਕਾਕਾ ਸਿੰਘ ਕੋਟੜਾ, ਇੱਕ ਹਰਿਆਣਾ ਤੋਂ ਨੌਜਵਾਨ ਅਭਿਮਨਿਊ ਕੋਹਾੜ, ਇੱਕ ਸੁਖਜੀਤ ਸਿੰਘ ਹਰਦੋ ਝੰਡੇ ਨੂੰ ਇਹ ਕਮਾਂਡ ਦਿੱਤੀ ਗਈ ਹੈ ਤੇ ਉਹੀ ਅਖੀਰ ਤੱਕ ਇਸ ਕਮਾਂਡ ਨੂੰ ਨਿਭਾਉਂਦੇ ਰਹੇ ਨੇ। ਪਤਾ ਨਹੀਂ ਉਹਨਾਂ ਨੂੰ ਕਿਉਂ ਲੱਗ ਰਿਹਾ ਵੀ ਮੋਰਚਾ ਹਾਈਜੈਕ ਹੈ।
ਉਹਨਾਂ ਨੇ ਕਿਹਾ ਕਿ ਕਾਕਾ ਸਿੰਘ ਕੋਟੜਾ ਵੱਲੋਂ ਜਿਹੜੀ ਫੰਡਿੰਗ ਹੁੰਦੀ ਸੀ, ਉਹਨਾਂ ਦੇ ਵਿੱਚ ਕਾਫੀ ਵੱਡੇ ਘਪਲੇ ਕੀਤੇ ਆ, ਇਸ ਕਰਕੇ ਮੈਂ ਜਥੇਬੰਦੀ ਤੋਂ ਆਪਦਾ ਜਿਹੜਾ ਰਸਤਾ ਅਲੱਗ ਚਾਹੁੰਦਾ।
ਦੇਖੋ, ਗੱਲ ਇਹ ਆ ਵੀ ਜਿੰਨੀ ਦੇਰ ਤੱਕ ਹਜੇ ਰਿਵਿਊ ਨਹੀਂ ਹੋਇਆ, ਹਿਸਾਬ ਕਿਤਾਬ ਲੋਕਾਂ ਦੇ ਸਾਹਮਣੇ ਨਹੀਂ ਆਇਆ, ਓਨਾ ਚਿਰ ਉਹਨੂੰ ਕੀ ਸੁਪਨਾ ਆ ਗਿਆ ਵੀ ਘਪਲੇ ਹੋਏ ਆ? ਕੀ ਸੁਪਨਾ ਆ ਗਿਆ? ਦਰਅਸਲ ਗੱਲਾਂ ਇਹ ਨਹੀਂ ਹੈ, ਗੱਲ ਹਕੀਕਤ ਇਹ ਹੈ ਕਿ ਜਿਸ ਦਿਨ ਮੋਰਚੇ ਤੇ ਹਮਲਾ ਹੋਇਆ, ਸਰਕਾਰ ਨੇ ਧੋਖੇ ਦੇ ਨਾਲ ਹਮਲਾ ਕੀਤਾ, ਉਸ ਵੇਲੇ ਇਹਨਾਂ ਆਗੂਆਂ ਨੂੰ ਦੀ ਗ੍ਰਿਫਤਾਰੀ ਨਹੀਂ ਹੋਈ। ਇਹਨਾਂ ਦੀ ਉਸ ਵੇਲੇ ਇੱਕ ਰਿਸਪੌਂਸਿਬਿਲਟੀ ਬਣਦੀ ਸੀ ਕਿ ਜਿਹੜੇ ਸਾਡੇ ਜੇਲ੍ਹਾਂ 'ਚ ਬੰਦ ਲੋਕ ਸੀਗੇ, ਉਹਨਾਂ ਦੀ ਖਾਤਰ ਕੋਈ ਪ੍ਰੋਗਰਾਮ ਦਿੰਦੇ, ਲੜਾਈ ਲੜਦੇ, ਔਰ ਇਹ ਉਹ ਦੇ ਕੇ ਦੇਣ ਦੇ ਵਿੱਚ ਸਫਲ ਨਹੀਂ ਹੋਏ। ਇਹਨਾਂ ਨੇ ਉਹ ਪ੍ਰੋਗਰਾਮ ਨਹੀਂ ਦਿੱਤਾ। ਇਹ ਹੁਣ ਅਸੀਂ ਰਿਵਿਊ ਦੇ ਵਿੱਚ ਪੁੱਛਾਂਗੇ ਕਿ ਕਿਉਂ ਨਹੀਂ ਦਿੱਤਾ, ਪਰ ਉਹ ਆਪਦੀ ਕਮਜ਼ੋਰੀ ਹੈ ਜਿਹੜੀ, ਉਹਨੂੰ ਛੁਪਾਉਣ ਦੇ ਲਈ ਮਤਲਬ ਅਜਿਹੀ ਅ, ਮਤਲਬ ਬਿਆਨਬਾਜ਼ੀ ਤੇ ਇਲਜ਼ਾਮਬਾਜ਼ੀ ਕਰਦੇ ਨੇ। ਮੈਨੂੰ ਲੱਗਦਾ ਹੋਰ ਜ਼ਿਆਦਾ ਅੱਜ ਦੀ ਇਹਨਾਂ ਇਹਨਾਂ ਹਾਲਾਤਾਂ ਦੇ ਵਿੱਚ ਜ਼ਿਆਦਾ ਚਰਚਾ ਇਹਦੇ ਤੇ ਕਰਨੀ ਉਚਿਤ ਨਹੀਂ। ਧੰਨਵਾਦ।